ਆਪ ਸਭ ਨੂੰ ਨਮਸਕਾਰ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਡਾਕਟਰ ਅਮਿਤ ਸੰਦਲ। ਸਭ ਤੋਂ ਪਹਿਲਾਂ ਮੈਂ ਆਪ ਸਭ ਨੂੰ ਸਾਵਣ ਦੇ ਪਾਵਨ ਪਵਿੱਤਰ ਮਹੀਨੇ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਹਾਂ। ਸਾਵਣ ਦਾ ਮਹੀਨਾ ਧਾਰਮਿਕ ਅਤੇ ਸਮਾਜਿਕ ਤੌਰ ਤੇ ਸਾਡੀ ਸੰਸਕ੍ਰਿਤੀ ਦੇ ਵਿੱਚ ਇੱਕ ਬਹੁਤ ਅਹਿਮ ਪਰਬ, ਤਿਉਹਾਰ, ਮਹੀਨਾ ਮੰਨਿਆ ਜਾਂਦਾ ਹੈ। ਤੋ ਮੈਂ ਜਿੱਥੇ ਆਪ ਸਭ ਨੂੰ ਇਸ ਪਾਵਨ ਪਵਿੱਤਰ ਮਹੀਨੇ ਦੀਆਂ ਮੁਬਾਰਕਾਂ ਦਿੰਦਾ ਹਾਂ, ਨਾਲ ਹੀ ਕੁਝ ਬੇਨਤੀਆਂ ਕਰਨ ਲੱਗਿਆ ਹਾਂ। ਜਿੱਦਾਂ ਆਪਾਂ ਨੂੰ ਪਤਾ ਹੈ ਕਿ ਸਾਵਣ ਦੇ ਮਹੀਨੇ 'ਚ ਬਰਸਾਤ ਕਾਫੀ ਹੁੰਦੀ ਹੈ, ਮਾਨਸੂਨ ਦਾ ਟਾਈਮ ਹੁੰਦਾ ਇਹ। ਕੁਝ ਸਿਹਤ ਪ੍ਰਤੀ ਤੁਹਾਡੇ ਨਾਲ ਵਿਚਾਰ ਸਾਂਝੇ ਕਰੂੰਗਾ ਮੈਂ, ਜਿਹੜੇ ਕਿ ਬਹੁਤ ਜ਼ਰੂਰੀ ਨੇ। ਸਭ ਤੋਂ ਬੜੀ ਗੱਲ ਹੈ ਕਿ ਜਿੱਦਾਂ ਇਸ ਮੌਸਮ ਦੇ ਵਿੱਚ ਬਰਸਾਤ ਦੇ ਨਾਲ ਖਾਣ ਪੀਣ ਦੇ ਵਿੱਚ ਬਹੁਤ ਜ਼ਰੂਰੀ ਸਾਵਧਾਨੀਆਂ ਵਰਤਣ ਦੀ ਲੋੜ ਹੈ। ਖਾਸ ਕਰਕੇ ਕਦੀ ਵੀ ਬਾਹਰ ਦਾ ਖਾਣਾ ਨਾ ਖਾਓ ਜਿਹੜਾ ਸਾਫ ਸੁਥਰਾ ਨਾ ਹੋਵੇ। ਔਰ ਇਹਦੇ ਵਿੱਚ ਅਕਸਰ ਦੇਖਿਆ ਗਿਆ ਇਸ ਮੌਸਮ ਦੇ ਵਿੱਚ, ਸਾਵਣ ਦੇ ਵਿੱਚ ਵਾਇਰਲ ਇਨਫੈਕਸ਼ਨ ਬਹੁਤ ਹੁੰਦੀਆਂ ਹੈ, ਜਿੱਦਾਂ ਬੁਖਾਰ ਹੋਣਾ, ਪੇਟ ਖਰਾਬ ਹੋਣਾ। ਤੋ ਜਿੱਥੇ ਆਪ ਆਪਣੀ ਸਿਹਤ ਦਾ ਧਿਆਨ ਰੱਖੋ, ਆਪਣੇ ਪਰਿਵਾਰ ਦੀ, ਆਪਣੇ ਬੱਚਿਆਂ ਦੀ ਸਿਹਤ ਦਾ ਧਿਆਨ ਰੱਖੋ। ਜੋ ਵੀ ਚੀਜ਼ ਹੈ ਅੱਛੀ ਤਰ੍ਹਾਂ ਧੋ ਕੇ ਸਾਫ਼ ਕਰਕੇ ਖਾਓ। ਬਿਨਾਂ ਸਾਫ਼ ਕੀਤੇ ਕੋਈ ਵੀ ਫਲ ਜਾਂ ਸਬਜ਼ੀ ਨਾ ਖਾਓ। ਕੋਸ਼ਿਸ਼ ਕਰੋ ਇਸ ਮਹੀਨੇ 'ਚ ਇਹਨਾਂ ਦਿਨਾਂ ਦੇ ਵਿੱਚ ਤੁਸੀਂ ਸਬਜ਼ੀਆਂ ਘੱਟ ਖਾ ਕੇ ਦਾਲ ਵਗੈਰਾ ਖਾਓ, ਚਾਵਲ ਵਗੈਰਾ ਖਾਓ, ਜਿਹੜੇ ਕਿ ਆਸਾਨੀ ਨਾਲ ਡਾਈਜੈਸਟ ਹੋਣਗੇ, ਨਾਲ ਹੀ ਜਿਹੜੀ ਪੇਟ ਦੀ ਇਨਫੈਕਸ਼ਨ ਹੁੰਦੀ ਹੈ ਉਹ ਤੋਂ ਬਚਾਅ ਰਹੂਗਾ। ਤੋ ਮੈਂ ਆਪ ਸਭ ਨੂੰ ਇਹੀ ਬੇਨਤੀ ਕਰਦਾ ਹਾਂ ਕਿ ਸਿਹਤ ਪੱਖੋਂ ਵੀ ਇਸ ਮਹੀਨੇ ਦੇ ਵਿੱਚ ਸਾਵਧਾਨੀਆਂ ਵਰਤੋ, ਜਿਹਦੇ ਨਾਲ ਕਿ ਆਪ ਸਭ ਤੰਦਰੁਸਤ ਹੋ, ਐਸੀ ਸ਼ੁਭ ਕਾਮਨਾਵਾਂ ਦੇ ਨਾਲ, ਕਿਉਂਕਿ ਜਾਨ ਹੈ ਤੋ ਜਹਾਨ ਹੈ। ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਆਪਾਂ ਆਪਣਾ ਸਿਹਤ ਪ੍ਰਤੀ ਸਾਵਧਾਨੀਆਂ ਵਰਤੀਏ, ਸਿਹਤ ਦੀ ਧਿਆਨ ਰੱਖੀਏ, ਕਿਉਂਕਿ ਆਪਾਂ ਆਪਣੇ ਪਿਛੋਕੜ ਨੂੰ ਦੇਖੀਏ ਤਾਂ ਸਾਡਾ ਪੰਜਾਬ ਸਿਹਤ ਪੱਖੋਂ ਦੇਸ਼ ਦੁਨੀਆ ਦੇ ਵਿੱਚ ਇੱਕ ਮਿਸਾਲ ਰਿਹਾ ਹੈ। ਪਿਛਲੇ ਕੁਝ ਸਾਲਾਂ 'ਚ ਆਪਾਂ ਸਿਹਤ ਪ੍ਰਤੀ ਥੋੜ੍ਹਾ ਜਿਹਾ ਪਿੱਛੇ ਗਏ ਹਾਂ। ਤਾਂ ਮੈਂ ਆਪ ਨੂੰ ਬੇਨਤੀ ਹੈ ਕਿ ਸਿਹਤ ਦੇ ਪ੍ਰਤੀ ਆਪਾਂ ਸੁਚੇਤ ਰਹੋ, ਸਾਵਧਾਨੀਆਂ ਵਰਤੋ, ਉਹ ਚੀਜ਼ ਖਾਓ ਜਿਹੜੀ ਵਾਤਾਵਰਨ ਅਨੁਕੂਲ ਹੈ, ਠੰਡੀਆਂ ਚੀਜ਼ਾਂ ਦਾ ਘੱਟੋ ਘੱਟ ਸੇਵਨ ਕਰੋ। ਤਾਂ ਮੈਂ ਇੱਕ ਵਾਰ ਫੇਰ ਸਾਰਿਆਂ ਨੂੰ ਸਾਵਣ ਦੇ ਮਹੀਨੇ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਹਾਂ। ਜੈ ਹਿੰਦ, ਜੈ ਭਾਰਤ।